ਕਸ਼ਮੀਰ ਸਿੰਘ ਜੀ ਕਿਹਦੇ ਕਿਥੇ ਦਾ ਦੁਕਾਨ ਦਾ ਜੀ ਸਾਡੀ ਆ ਆਪਣਾ ਅੱਡੇ ਤੋਂ ਸਿੱਧੀ ਜਿਹੜੀ ਫਦੇ ਕਰਦ ਜਾਂਦੀ ਵਿੱਚੋਂ ਤੇ ਕਿਸ ਤਰ੍ਹਾਂ ਲੱਗੀ ਅੱਗ ਪਤਾ ਨਹੀਂ ਚਾਨਕੀ ਅਸੀਂ ਅੰਦਰ ਬੈਠੇ ਆ ਤੇ ਚਾਨਕੀ ਅੱਗ ਲੱਗੀ ਤੇ ਉਹ ਬੇਟੀ ਮੇਰੀ ਨੇ ਦੱਸਿਆ ਪੋਤਰੀ ਮੇਰੀ ਨੇ ਵੀ ਪਾ ਅੱਗ ਲੱਗੀ ਬਹੁਤ ਭੱਜੇ ਨੱਠੇ ਲੋਕਾਂ ਨੇ ਬਹੁਤ ਮਤ ਕੀਤੀ ਹੱਡੀ ਤੇ ਉਹਦੇ ਸਹਯੋਗ ਨਾਲ ਗੱਡੀਆਂ ਫੈਰ ਗੇਡੀਆਂ ਗੱਡੀਆਂ ਵੀ ਆਈਆਂ ਗੱਡੀਆਂ ਨੇ ਪੁਲਿਸ ਦੀ ਮਤ ਨਾਲ ਮਰਹਾ ਯੱਗ ਤੇ ਕਾਬੂ ਪਾਇਆ ਤੇ ਮੇਰਾ ਲੱਖਾਂ ਦਾ ਸਮਾਨ ਛੱਡ ਕੇ ਸਵਾਹ ਹੋ ਗਿਆ ਤੇ ਮੈਨੂੰ ਇਹਦਾ ਮਿਹਰਬਾਨੀ ਕਰਕੇ ਇਹਦਾ ਮਾਮਲਾ ਦਿੱਤਾ ਜਾਵੇ ਕਿੰਨਾ ਕਿ ਨੁਕਸਾਨ ਹੋ ਗਿਆ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਬਹੁਤ ਵੱਡੀ ਦੁਕਾਨ ਹੀ ਇੱਕ ਵਾਰ ਦੀ ਜੀ ਅੱਗ ਦੇ ਕਾਬੂ ਤੋਂ ਤਰਾ ਪਾਇਆ ਅੱਗ ਦੇ ਕਾਬੂ ਜੀ ਬਹੁਤ ਲੋਕਾਂ ਨੇ ਮਦਦ ਕੀਤੀ ਲਗ ਲਗ ਭੱਜ ਕੇ ਆਏ ਤੇ ਫਿਰ ਫਾਇਰ ਬੀਡੀਆਂ ਗੱਡੀਆਂ ਨੇ ਆਣ ਕੇ ਬੁਝਾਈ ਅੱਗ ਨਾਲ ਪੁਲਿਸ ਦੀ ਮਦਦ ਨਾਲ ਸਹਿਯੋਗ ਨਾਲ ਸਾਡਾ ਛਲੋ ਅੱਗ ਤੇ ਕਾਬੂ ਹੋ ਗਿਆ ਅੱਡਾ ਪਤਾ ਨਹੀਂ ਲੱਗਾ ਕੀ ਚਾਂਸ ਹੋਇਆ ਅੱਗ ਦਾ ਕੋਈ ਸਮਝ ਨਹੀਂ ਲੱਗੀ ਹਾਂ ਨਹੀਂ ਜੀ ਕੋਈ ਸ਼ੱਕ ਨਹੀਂ ਲੱਗੇ ਕੀ ਮੰਗ ਕਰਦੇ ਹੈ ਮੰਗ ਕਰਦੇ ਕੋਈ ਹਨੂ ਸਾਨੂੰ ਥੋੜਾ ਬਹੁਤਾ ਸਰਕਾਰ ਵੱਲੋਂ ਦਿੱਤਾ ਜਾਵੇ ਅਸੀਂ ਗਰੀਬ ਬੰਦੇ ਐ ਇੱਕ ਵਾਰ ਦੀ ਦੁਕਾਨ ਬਹੁਤ ਹਨ ਪਰਕਵਾਰ ਦਾ ਖਰਚਾ ਬੜਾ ਆ ਪਹਿਲਾਂ ਵੀ ਸਾਡਾ ਨਸਾਨ ਹੋ ਗਿਆ ਸਾਰਾ ਤੇ ਲੋਈ ਵਿੱਚੋਂ ਵੀ ਸਾਨੂੰ ਬੜਾ ਘਾਟਾ ਪੈ ਗਿਆ ਤੇ ਆ ਅਚਾਨਕ ਜਿਹੜੀ ਅੱਗ ਲੱਗ ਗਈ ਆ ਇਹਦੇ ਨਾਲ ਤਾਂ ਸਾਨੂੰ ਜ਼ਿਆਦਾ ਹੀ ਨਾ ਅੱਗ ਆਣ ਗਾਣਾ ਕੋਈ ਨਾਮ ਦਾ ਤੇ ਸਾਡਾ ਸਰਕੇ ਕੋਈ ਕਿਤਨਾ ਪਤਾ ਲੱਗੀ ਕਿਤਨਾ ਲੱਗੀ ਕਿਦਾਂ ਅਸੀਂ ਉਤਲੀ ਮੰਜ਼ਲ ਤੇ ਜਿਹੜਾ ਇਹ ਮੋਮਬਤੀਆਂ ਨਹੀਂ ਆ ਤੇ ਉਹਨਾਂ ਅਚਾਨਕ ਧੂਆ ਨਿਕਲਿਆ ਤੇ ਉਹ ਤੋਂ ਸਾਨੂੰ ਅਦਾ ਲੱਗਾ ਸੀ ਆਪਣਾ ਹੱਲਾਸ਼ੀਰੀ ਕੀਤੀ ਆ ਤੇ ਅੱਗ ਦੇ ਜਿਹੜਾ ਆ ਇੱਕ ਕਾਬੂ ਪਾ ਲਿਆ ਪਰ ਪਰ ਇਹ ਗੱਲ ਹੈ ਵੀ ਹੱਡਾਂ ਲੱਖਾਂ ਦਾ ਸਰਕੇ ਸਵਾਲ ਕਵਾੜ ਉਹ ਕਵਾੜ ਦੇ ਅੰਦਰ ਪਿੱਤਲੇਗਾ ਹੀ ਕੁਝ ਪਿੱਤਲੂ ਹੀ ਸੜ ਗਿਆ ਤੇ ਆਪਣਾ ਆਪਲਾਟਿਕੀ ਤਾਂਬੇ ਦੀਆਂ ਤਾਰਾਂ ਸਭ ਸੜ ਗਈ ਸਵਾਹ ਉਹ ਕਿੰਨਾ ਕ ਨੁਕਸਾਨ ਲੱਖਾਂ ਦਾ ਨੁਕਸਾਨ ਹੋਗਾ ਇੱਕ ਤਾਂ ਨਹੀਂ ਚਾਹੁੰਦੇ ਕੋਈ ਨਾ ਕੋਈ ਸਾਨੂੰ ਬਾਜੀ ਮਦਦ ਕੀਤੀ ਹੈ